ਪ੍ਰਧਾਨ ਨਗਰ ਕੌਂਸਲ ਨੇ ਅੱਜ ਬਿਆਨ ਦਿੱਤਾ ਕਿ ਮੇਰੇ ਨੂੰ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ, ਮੇਰੇ ਨਾਲ ਧੱਕਾ ਕੀਤਾ ਜਾ ਰਿਹਾ। ਅਸੀਂ ਉਸੇ ਸਬੰਧ ਵਿੱਚ ਅੱਜ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਭ੍ਰਿਸ਼ਟਾਚਾਰ ਹੋਇਆ। ਇਹ ਉਹ ਵੀਰੂ ਕਰਿਆਨੇ ਵਾਲੀ ਗਲੀ ਆ ਜਿਹਨੂੰ ਪੱਟ ਕੇ ਇਹਦਾ ਮਲਬਾ ਚੁਕਾਇਆ ਗਿਆ, ਇੱਥੇ ਰੋੜੀ ਪਾਈ ਗਈ, ਇੱਥੇ ਰੋਡ ਗਲੀਆਂ ਲਾਈਆਂ ਗਈਆਂ, ਇੱਥੇ ਮੇਨ ਹੋਲ ਬਣਾਏ ਗਏ, ਇੱਥੇ ਟਾਈਲਾਂ ਲਾਈਆਂ ਗਈਆਂ। ਅਸੀਂ ਤੁਹਾਨੂੰ ਇਹ ਮੀਡੀਆ ਰਾਹੀਂ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਗਲੀ ਆ, ਇਹ ਗਲੀ 'ਚ ਕੋਈ ਕੰਮ ਨਹੀਂ ਹੋਇਆ ਹੋਇਆ। ਇੱਥੇ KHANNA ਨਗਰ ਕੌਂਸਲ 'ਚ ਭ੍ਰਿਸ਼ਟਾਚਾਰ ਹੋਇਆ। ਤਿੰਨ ਲੱਖ ਸਤਾਰਾਂ ਹਜ਼ਾਰ ਰੁਪਇਆ ਉਹ ਕਿੱਥੇ ਗਿਆ? ਸਾਨੂੰ ਪ੍ਰਧਾਨ ਜੀ ਇਹ ਦੱਸ ਦੇਣ ਵੀ ਇਹ ਗਲੀ ਬਣੀ ਆ ਕਿ ਨਹੀਂ ਬਣੀ। ਇੱਥੇ ਦਾ ਕੌਂਸਲਰ ਵੀ ਇਹੀ ਕਹਿੰਦਾ ਵੀ ਗਲੀ ਬਣੀ ਨਹੀਂ, ਠੇਕੇਦਾਰ ਕਹਿੰਦਾ ਗਲੀ ਬਣੀ ਨਹੀਂ। ਹੋਰ ਕੀ ਸਬੂਤ ਚਾਹੀਦਾ? KHANNA ਦੇ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਨੇ। ਸੱਚ ਤੁਹਾਡੇ ਸਾਹਮਣੇ ਆ। ਜੇ ਇਹ ਗਲੀ ਬਣੀ ਹੁੰਦੀ ਤੁਹਾਡੇ ਸਾਹਮਣੇ ਹੁੰਦੀ, ਕਿਉਂਕਿ ਇੱਥੇ ਕੋਈ ਕੰਮ ਨਹੀਂ ਹੋਇਆ, ਭ੍ਰਿਸ਼ਟਾਚਾਰ ਹੋਇਆ, ਪ੍ਰਧਾਨ ਕਰਪਟ ਆ। ਨਗਰ ਕੌਂਸਲ 'ਚ ਜੋ ਕੁਝ ਹੋਇਆ ਉੱਥੇ ਦੀਆਂ ਰਿਪੋਰਟਾਂ ਮੁਤਾਬਕ ਹੋਇਆ। ਜੇ ਇਹ ਤੇ ਕੋਈ ਪਰਚਾ ਵੀ ਹੋਇਆ ਕਾਨੂੰਨ ਦੇ ਤਹਿਤ ਹੋਇਆ, ਉਹਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਹੈਗੀ। ਜੋ ਬਣਦੀ ਕਾਰਵਾਈ ਆ, ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਦੇ ਖਿਲਾਫ ਇਹ ਕਾਰਵਾਈ ਹੋਊਗੀ। ਮੈਂ ਤਾਂ ਮੀਡੀਆ ਨੂੰ ਇਹੀ ਦਿਖਾਉਣਾ ਚਾਹੁੰਦਾ ਸੀ ਇੱਥੇ ਆ ਕੇ ਵੀ ਆਹ ਤੁਹਾਡੇ ਸਾਹਮਣੇ ਆ, ਸੱਚ ਝੂਠ ਕੀ ਆ। ਆਹ ਬਿੱਲ ਦੇ ਵਿੱਚ ਦੇਖ ਲਓ, ਇਸੇ ਗਲੀ ਦਾ ਬਿੱਲ ਬਣਿਆ ਹੋਇਆ ਵੀਰੂ ਕਰਿਆਨੇ ਵਾਲਿਆ। ਵੀਰੂ ਕਰਿਆਨੇ ਵਾਲੀ ਗਲੀ ਦੇ ਵਿੱਚ ਕੱਲੀ ਕੱਲੀ ਆਈਟਮ ਲਿਖੀ ਹੋਈ ਆ ਉਹਨਾਂ ਨੇ ਵੀ ਕਿੰਨਾ ਮਲਬਾ ਇੱਥੋਂ, ਕਿੰਨਾ ਆਪਣਾ ਆਰਸੀਸੀ ਗਲੀ ਪੱਟੀ ਗਈ ਆ, ਉਹਦਾ ਮਲਬਾ ਚਕਾਈ ਦਾ ਅਲੱਗ ਬਿੱਲ ਬਣਿਆ ਹੋਇਆ, ਲਾਲ ਰੋੜੀ ਅਲੱਗ ਪਾਈ ਗਈ ਆ, ਸੱਤਰ ਹਜ਼ਾਰ ਦੀਆਂ ਪੈਪਾਂ ਪਾਈਆਂ ਹੋਈਆਂ ਨੇ। ਇੱਥੇ ਕੋਈ ਇਹੋ ਜਿਹਾ ਕੰਮ ਹੋਇਆ ਹੀ ਨਹੀਂ, ਨਾ ਇੱਥੇ ਟਾਇਲ ਲੱਗੀ ਆ, ਬਿਲਕੁਲ ਤੁਹਾਡੇ ਸਾਹਮਣੇ ਆ। ਸੱਚ ਦਾ ਸੱਚ ਜੋ ਵੀ ਹੈ ਤੁਹਾਡੇ ਸਾਹਮਣੇ ਆ।
ਜਿਵੇਂ ਉਹ ਕਹਿੰਦੇ ਕੱਲਾ ਮੈਂ ਤਾਂ ਨਹੀਂ, ਇਹਦੇ ਵਿੱਚ ਈਓ ਸਾਹਿਬ ਨੇ, ਦੂਜੇ ਹੋਰ ਅਧਿਕਾਰੀ ਵੀ ਨੇ ਸਾਰੇ ਹੋਰ, ਕੱਲਾ ਕੱਲਾ ਪ੍ਰਧਾਨ ਹੀ ਕਿਉਂ ਵਿੱਚ ਅੜਿੱਕੇ ਚੜਿਆ?
ਮੈਨੂੰ ਇੱਕ ਗੱਲ ਪ੍ਰਧਾਨ ਜੀ ਹੋਰ ਗੱਲ ਕਹਿੰਦੇ ਨੇ ਵੀ ਪ੍ਰਧਾਨ ਕਿਉਂ ਆ?
ਹੂੰ
ਜਿਹੜੇ ਨਗਰ ਕੌਂਸਲ ਦੇ ਜਿੰਨੇ ਵੀ ਐਮਸੀ ਚੁਣੇ ਜਾਂਦੇ ਨੇ ਉਹ ਇਹਨਾਂ ਕੰਮ ਗੱਲਾਂ ਲਈ ਉਹ ਚੁਣੇ ਜਾਂਦੇ ਨੇ ਕਿ ਨਿਗਰਾਨ ਕਮੇਟੀ ਹੁੰਦੀ ਆ, ਤਾਂ ਕਿ ਜੋ ਵੀ ਖੰਨੇ ਦੇ ਸਾਡੇ ਅਧਿਕਾਰੀ ਨੇ ਨਗਰ ਕੌਂਸਲ ਦੇ, ਉਹ ਕੋਈ ਭ੍ਰਿਸ਼ਟਾਚਾਰ ਨਾ ਕਰ ਸਕਣ।
ਹੂੰ
ਦੇਖੋ, ਸਾਡੀ ਡਿਊਟੀ ਆ ਇਹ, ਸਾਨੂੰ ਲੋਕਾਂ ਨੂੰ ਇਸ ਲਈ ਚੁਣਿਆ ਜਾਂਦਾ ਵੀ ਅਸੀਂ ਇਹਨਾਂ ਤੇ ਨਿਗਾਹ ਰੱਖੀਏ। ਪ੍ਰਧਾਨ ਦੇ ਕਾਊਂਟਰ ਸਾਈਨ ਤਾਂ ਕਰਾਏ ਜਾਂਦੇ ਨੇ ਕੋਈ ਗਲਤ ਚੈੱਕ ਨਾ ਕੱਟਿਆ ਜਾਵੇ, ਕੋਈ ਗਲਤ ਪੇਮੈਂਟ ਨਾ ਕੀਤੀ ਜਾਵੇ। ਜੇ ਕੋਈ ਪ੍ਰਧਾਨ ਕਹਿੰਦਾ ਮੈਂ ਬੇ ਬੇਕਸੂਰ ਹਾਂ, ਮੈਨੂੰ ਐਂ ਦੱਸੋ ਜਿਹੜਾ ਇਹ ਕਾਨੂੰਨ ਦੇ ਤਹਿਤ ਪ੍ਰਧਾਨ ਦੇ ਸਾਈਨ ਕਰਾਏ ਜਾਂਦੇ ਨੇ, ਕਿਉਂ ਕਰਾਏ ਜਾਂਦੇ ਨੇ?
ਨਹੀਂ, ਉਹਨਾਂ ਕਹਿਣ ਦਾ ਮਤਲਬ ਵੀ ਈਓ ਵੀ ਸੀ, ਦੂਸਰੇ ਅਧਿਕਾਰੀ ਵੀ ਸੀ ਨਾਲ।
ਇਹ ਤਾਂ ਕਰਵਾਏ ਜਾਂਦੇ ਨੇ।
ਹਾਂਜੀ
ਪ੍ਰਧਾਨ, ਤੁਹਾਨੂੰ ਮੈਂ ਦੱਸਦਾ, ਪ੍ਰਧਾਨ ਕਿਆ ਉੱਥੇ ਸਿਰਫ ਕਮਿਸ਼ਨ ਲੈਣ ਨੂੰ ਬੈਠਾ?
ਹਾਂਜੀ
ਸਾਰੇ ਸ਼ਹਿਰ ਨੂੰ ਪਤਾ ਨਗਰ ਕੌਂਸਲ 'ਚ ਕੀ ਹੁੰਦਾ। ਅਸੀਂ ਹਮੇਸ਼ਾ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਉਂਦੇ ਆਏ ਹਾਂ। ਅੱਜ ਫੇਰ ਅਸੀਂ ਸਾਥੀਆਂ ਨਾਲ ਖੜੇ ਹਾਂ ਇੱਥੇ ਨਗਰ ਕੌਂਸਲ ਦੇ ਵਿੱਚ। ਸਾਡੀ ਡਿਊਟੀ ਹੈ, ਜੇ ਕਿਤੇ ਗਲਤ ਕੰਮ ਹੁੰਦਾ ਉਹ ਅਸੀਂ ਦੇਖਣਾ। ਪ੍ਰਧਾਨ ਦੀ ਜ਼ਿੰਮੇਵਾਰੀ ਹੈ ਕੋਈ ਗਲਤ ਪੇਮੈਂਟ ਨਾ ਹੋ ਜਾਵੇ। ਪ੍ਰਧਾਨ ਕਿਵੇਂ ਕਹਿੰਦਾ ਆਪਣੇ ਆਪ ਨੂੰ ਬੇਕਸੂਰ?
ਹਾਂਜੀ।
ਸਾਰੀ ਜ਼ਿੰਮੇਵਾਰੀ ਪ੍ਰਧਾਨ ਦੀ ਬਣਦੀ ਆ। ਪ੍ਰਧਾਨ ਮੌਕੇ ਤੇ ਚੈੱਕ ਕਰਕੇ ਗਲੀ ਦਾ ਬਿੱਲ ਤਾਂ ਪੇਮੈਂਟ ਕਰਦਾ। ਪ੍ਰਧਾਨ ਮੌਕਾ ਦੇਖਣ ਆਉਂਦਾ, ਸਾਰੇ ਸ਼ਹਿਰ ਨੂੰ ਪਤਾ, ਸਾਰੇ ਅਫਸਰਾਂ ਨੂੰ ਪਤਾ ਵੀ ਕੀ ਕੁਝ ਹੁੰਦਾ। ਆਪਾਂ ਇਕੱਲੇ ਅਫਸਰਾਂ ਤੇ ਦੋਸ਼ ਸੁੱਟ ਦਿੰਦੇ ਆ, ਮੇਨ ਕੌਣ ਆ ਜ਼ਿੰਮੇਵਾਰ? ਜੇ ਇਹ ਗਲੀ ਬਣਾਉਣ ਦੀ ਲੋੜ ਹੀ ਨਹੀਂ ਸੀਗੀ ਇਹਦੀ ਇੱਥੇ, ਕਿਉਂ ਐਸਟੀਮੇਟ ਬਣਿਆ? ਐਸਟੀਮੇਟ ਕਿਉਂ ਬਣਾਇਆ ਗਿਆ ਵਧੀਆ ਗਲੀ ਦਾ?
ਟੈਂਡਰ ਕਿਉਂ ਲਾਇਆ?
ਗਲਤ ਟੈਂਡਰ ਲਾਇਆ ਗਿਆ। ਚਲੋ ਟੈਂਡਰ ਲੱਗ ਗਿਆ, ਨਹੀਂ ਇੱਥੇ ਪੈਸਾ ਲੱਗਣਾ ਸੀ, ਕਿਉਂ ਬਿੱਲ ਬਣਾਇਆ ਗਿਆ? ਸਾਡੇ ਲਾਈਨੋਂ ਪਾਰ ਜਾ ਕੇ ਹਾਲ ਦੇਖੋ, ਕੱਚੀਆਂ ਗਲੀਆਂ ਪਈਆਂ ਨੇ, ਉਹ ਤਾਂ ਬਣ ਨਹੀਂ ਰਹੀਆਂ। ਭ੍ਰਿਸ਼ਟਾਚਾਰ ਸਾਡੇ ਉਸ ਟਾਈਮ ਸੀਵਰੇਜ ਵੀ ਬਹੁਤ ਵੱਡਾ ਹੋਇਆ ਸੀ, ਉਹ ਵੀ ਘਟਾਲੇ ਦੱਸਾਂਗੇ ਅਸੀਂ, ਕਿਹੜੀਆਂ ਨਜਾਇਜ਼ ਕਲੋਨੀਆਂ 'ਚ ਗਲੀਆਂ ਬਣੀਆਂ ਨੇ, ਕਿਹੜੀਆਂ ਨਜਾਇਜ਼ ਕਲੋਨੀਆਂ 'ਚ ਸੀਵਰੇਜ ਪਿਆ, ਸਾਡੇ ਕੋਲ ਉਹ ਵੀ ਆ। ਬਿਲਕੁਲ ਖੇਤਾਂ 'ਚ ਸੀਵਰੇਜ ਪਿਆ ਸੀ ਉਸ ਟਾਈਮ ਦੇ ਵਿੱਚ, ਔਰ ਨਜਾਇਜ਼ ਗਲੀਆਂ ਬਣ ਗਈਆਂ ਉੱਥੇ। ਉਹ ਭ੍ਰਿਸ਼ਟਾਚਾਰ ਹਲੇ ਹੋਰ ਉਜਾਗਰ ਕਰਾਂਗੇ। ਆਹ ਤਾਂ ਸਾਡੀ ਇੱਕ ਉਹ ਗਲੀ ਆ ਜਿਹਦਾ ਕੋਈ ਕੰਮੇ ਨਹੀਂ ਹੋਇਆ।
ਨਹੀਂ ਤਾਂ ਜਿਹਦੇ ਪ੍ਰਧਾਨ ਦੇ ਨਾਂ ਨਾਲ ਕੀ ਜਿਹੜੇ ਅਧਿਕਾਰੀ ਨੇ ਉਹ ਵੀ ਦੋਸ਼ੀ ਇਹਦੇ ਚ ਮੰਨੇ ਜਾਂਦੇ।
ਦੇਖੋ, ਜਿਹੜੇ ਜਿਹੜੇ ਸੰਬੰਧਿਤ ਇਹਦੇ ਨਾਲ ਅਧਿਕਾਰੀ ਨੇ ਉਹ ਦੋਸ਼ੀ ਨੇ, ਤੇ ਜਿਹੜਾ ਜਿਹੜਾ ਅਧਿਕਾਰੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਅਸੀਂ ਉਹਦੇ ਬਕਾਇਦਾ ਖਿਲਾਫ ਸਾਡੇ ਪਰਮਜੀਤ ਪੌਂਪੀ ਜੀ ਨੇ ਉਹਦੀ ਸ਼ਿਕਾਇਤ ਕੀਤੀ ਆ, ਉਹ ਸ਼ਿਕਾਇਤ ਤੇ ਅੱਗੇ ਈਓ ਸਾਹਿਬ ਨੇ ਕਾਰਵਾਈ ਕੀਤੀ ਆ। ਜੇ ਕੋਈ ਕਾਨੂੰਨੀ ਕਾਰਵਾਈ ਬਣਦੀ ਤੇ ਉਸੇ ਤਹਿਤ ਪਰਚਾ ਹੋਇਆ। ਬਾਕੀ ਤੁਹਾਨੂੰ ਪੌਂਪੀ ਜੀ ਦੱਸਣਗੇ।
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਇੱਥੇ ਛੋਟੇ ਜਿਹੇ ਸੱਦੇ ਤੇ ਜਿਹੜੀ ਖੰਨੇ ਨਗਰ ਕੌਂਸਲ ਦੇ ਵਿੱਚ ਕਰਪਸ਼ਨ ਹੋਈ ਹੈ, ਉਹ ਚੀਜ਼ ਨੂੰ ਅਸੀਂ ਤਾਂ ਉਸੇ ਸਥਾਨ ਤੇ ਖੜੇ ਆ, ਉਸੇ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ ਤੇ ਵੈਰੀਫਾਈ ਹੋ ਕੇ ਮੰਨ ਲਿਆ ਗਿਆ ਕਿ ਵਾਕਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਆਹ ਦੇਖ ਲਓ ਜੀ, ਇਹ ਬੀਰੂ ਕਰਿਆਨੇ ਵਾਲਾ ਗਲੀ ਹੈ, ਚਾਹੇ ਕੈਮਰਾ ਘੁਮਾ ਲਓ, ਸ਼ਾਟ ਲੈ ਲਿਓ। ਉਹ ਤੋਂ ਬਾਅਦ ਇਸ ਗਲੀ ਨੂੰ ਡਿਸਮੈਂਟਲ ਕੀਤਾ ਗਿਆ, ਰੋੜੀ ਪਈ, ਉਹਦੇ ਬਕਾਇਦਾ ਬਿੱਲ ਬਣੇ ਨੇ, ਡਿਸਮੈਂਟਲਿੰਗ ਦਾ ਅਲੱਗ ਬਣਿਆ, ਲਾਲ ਰੋੜੀ ਦਾ ਅਲੱਗ ਬਣਿਆ, ਰੋਡ ਗਲੀਆਂ ਲੱਗੀਆਂ ਨੇ, ਮੇਨ ਹੋਲ ਲੱਗੇ ਆ, ਉਹਦੇ ਬਿੱਲ ਬਣੇ ਨੇ। ਬਿੱਲ ਬਣਨ ਤੋਂ ਬਾਅਦ ਟੋਟਲ ਫਿਗਰ ਬਣ ਗਈ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ। ਇਹਨਾਂ ਨੇ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ ਜਿਹੜਾ ਨਗਰ ਕੌਂਸਲ ਦਾ ਗਬਨ ਕੀਤਾ। ਉਹ ਗਬਨ ਕਰਨ ਦੇ ਬਾਅਦ ਚ ਆਪਾਂ ਰੋਕ ਕੇ ਸੱਚੇ ਬਣੀਏ, ਉਹਦਾ ਕੋਈ ਉਹ ਨਹੀਂ। ਜਦੋਂ ਇਹ ਤੇ ਕਾਰਵਾਈ ਹੋਣ ਲੱਗੀ, ਸਟਾਰਟ ਹੋਇਆ ਪ੍ਰੋਸੈਸ, ਤਾਂ ਠੇਕੇਦਾਰ ਨੂੰ ਬੁਲਾ ਕੇ ਪੁੱਛਿਆ ਗਿਆ, ਠੇਕੇਦਾਰ ਆਪਣਾ ਹਲਫੀਆ ਬਿਆਨ ਦੇ ਗਿਆ। ਉਹਦੇ ਹਲਫੀਆ ਬਿਆਨ ਦੇ ਵਿੱਚ ਉਹਨੇ ਇਕਰਾਰ ਕੀਤਾ ਕਿ ਮੈਥੋਂ ਮੈਂ ਪੈਸੇ ਕਢਾਏ, ਕਮਲਜੀਤ ਸਿੰਘ ਲੱਦੜ ਤੇ ਇੱਥੇ ਦਾ ਕਾਉਂਸਲਰ ਦੋਹਾਂ ਨੇ ਮੇਥੋਂ ਪੈਸੇ ਲੈ ਲਏ। ਹਲਫੀਆ ਬਿਆਨ ਠੇਕੇਦਾਰ ਦਾ। ਇਹ ਜਿਹੜਾ ਐਫੀਡੇਵਿਟ, ਇਹਨੂੰ ਕੋਈ ਛੋਟੀ ਚੀਜ਼ ਨਹੀਂ ਸਮਝਣੀ ਚਾਹੀਦੀ। ਐਫੀਡੇਵਿਟ ਬਣਿਆ, ਉਹਨੇ ਆਹ ਚੀਜ਼ ਦਿੱਤੀ, ਤਾਂ ਪ੍ਰਧਾਨ ਇਹਦੇ ਵਿੱਚ ਕਸੂਰਵਾਰ ਪਾਇਆ ਗਿਆ। ਇਹਨਾਂ ਦੇ ਕੌਣ?
ਠੇਕੇਦਾਰ ਕੌਣ ਸੀ? ਠੇਕੇਦਾਰ ਕੌਣ ਸੀ ਇਹ 'ਚ?
ਪਵਨ ਕੁਮਾਰ। ਇਹਨਾਂ ਦੇ ਕਾਉਂਸਲਰ, ਇੱਥੇ ਦੇ ਮੌਜੂਦਾ ਕਾਉਂਸਲਰ, ਪਹਿਲਾਂ ਇੱਕ ਸਟੈਂਡ ਕਲੀਅਰ ਕਰਨਾ, ਇੱਥੇ ਦੇ ਮੌਜੂਦਾ ਕਾਉਂਸਲਰ ਨੇ ਪੁਲਿਸ ਕੰਪਲੇਂਟ ਕੀਤੀ, ਉਹਦੀ ਕਾਪੀ ਤੁਹਾਨੂੰ ਮੈਂ ਅਵੇਲੇਬਲ ਕਰਾ ਦੂੰਗਾ ਕਿ ਇਹ ਗਲੀ ਨਹੀਂ ਬਣੀ, ਇਸ ਗਲੀ 'ਚ ਕਰਪਸ਼ਨ ਹੋਈ ਆ। ਪਹਿਲਾਂ ਇਹ ਸਟੈਂਡ ਕਲੀਅਰ ਕਰਨ ਵੀ ਕਾਉਂਸਲਰ ਸਹੀ ਆ, ਪ੍ਰਧਾਨ ਸਹੀ ਆ। ਇਹਨਾਂ ਦਾ ਹੀ ਕਾਉਂਸਲਰ ਸ਼ਿਕਾਇਤ ਕਰਦਾ। ਫੇਰ ਜਿਹੜੀ ਪੁਲਿਸ ਨੂੰ ਪਹਿਲਾਂ ਕੰਪਲੇਂਟ ਦਿੱਤੀ ਗਈ, ਕਿਸੇ ਵੀ ਕੰਪਲੇਂਟ, ਜਿੰਨੀਆਂ ਵੀ ਕੰਪਲੇਂਟ ਫਾਈਲਾਂ ਹੋਈਆਂ ਤੁਸੀਂ ਕਢਾ ਲਿਓ, ਉਹਦੇ ਵਿੱਚ ਉਹਨਾਂ ਨੇ ਕਿਹਾ ਵਿਭਾਗੀ ਜਾਂਚ ਕਰਵਾਓ।
ਜਦੋਂ ਵਿਭਾਗੀ ਜਾਂਚ ਹੋ ਗਈ, ਜਾਂਚ ਦੇ ਵਿੱਚ ਪਾਇਆ ਗਿਆ ਕਿ ਜੀ ਇਸ ਚੀਜ਼ ਦੀ ਉਰੇ ਕਰਪਸ਼ਨ ਹੋਈ ਹੈ। ਕਰਪਸ਼ਨ ਹੋਣ ਦੇ ਨਾਲ ਜਿਹੜੇ ਜ਼ਿੰਮੇਵਾਰ ਅਫਸਰ ਸੀਗੇ ਉਹ ਲੈ ਲਿੱਤੇ ਗਏ। ਉਹ ਤੋਂ ਬਾਅਦ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਹੋਇਆ, ਹਾਈ ਕੋਰਟ ਦੇ ਵਿੱਚੋਂ ਕੋਈ ਸਟੇ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ। ਆਰਡਰ ਦੀਆਂ ਕਾਪੀਆਂ ਸਾਰਿਆਂ ਕੋਲ ਨੇ। ਪੱਚੀ ਤਰੀਕ ਨੂੰ ਜਵਾਬ ਮੰਗਿਆ ਉਹਦਾ। ਅਸੀਂ ਜਿਹੜਾ ਨਗਰ ਕੌਂਸਲ ਵੱਲੋਂ, ਮੇਰੇ ਵੱਲੋਂ ਕੰਪਲੇਂਟ ਸੀ, ਮੈਂ ਵੀ ਪਾਰਟੀ ਆ, ਉਹਦਾ ਜਿਹੜਾ ਜਵਾਬ ਆ ਫਾਈਲ ਕੀਤਾ ਜਾਊਗਾ, ਮਾਨਯੋਗ ਹਾਈ ਕੋਰਟ ਜਾਇਆ ਜਾਊਗਾ। ਹਾਈ ਨਿਆਂ ਦੇ ਵਿੱਚ ਸਾਡਾ ਸਾਰਿਆਂ ਦੀ ਪੂਰੀ ਵਿਸ਼ਵਾਸ ਆ, ਮੰਨਦੇ ਆ ਤੇ ਸਾਨੂੰ ਉਮੀਦ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਇਸ ਦੀ ਜਦੋਂ ਇਸ ਕੇਸ ਨੇ ਚੱਲਣਾ ਤਾਂ ਇਹਨੂੰ ਸੌ ਪਰਸੈਂਟ ਇਸ ਕੇਸ ਦੇ ਵਿੱਚ ਸਜ਼ਾ ਹੋਣੀ ਹੈ। ਇਹਨੇ ਗਬਨ
ਜਿਵੇਂ ਉਹ ਕਹਿੰਦੇ ਪਹਿਲੇ ਜ- ਜਿਹੜੇ ਡੀਐਸਪੀ ਗਿੱਲ ਸੀਗੇ ਹੈਂ, ਤੇ ਵੀ ਉਹ ਹਰਜਿੰਦਰ ਸਿੰਘ ਗਿੱਲ ਵੀ ਉਹ ਉਹ ਪਹਿਲਾਂ ਹੁਣ ਮਾਮਲਾ ਸਾਰਾ ਕਲੀਅਰ ਹੋ ਚੁੱਕਿਆ ਜੀ ਕਹਿੰਦੇ।
ਨਹੀਂ, ਕਲੀਅਰ ਨਹੀਂ ਹੋ ਚੁੱਕਿਆ ਸੀ, ਉਹ ਤੁਹਾਨੂੰ ਮਿਸਗਾਈਡ ਕਰਦੇ ਨੇ।
ਅੱਛਾ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦਫ਼ਤਰ ਵਿਭਾਗੀ ਜਾਂਚ ਚਾਹੀਦੀ, ਦਰਖਾਸਤ ਇਹ ਨਹੀਂ ਫਾਈਲ ਹੋਈ, ਦਰਖਾਸਤ ਫਾਲਸ ਆ, ਵਿਭਾਗੀ ਜਾਂਚ ਹੋ ਗਈ। ਹੁਣ ਈਓ ਸਾਹਿਬ ਦੀ ਕੰਪਲੇਂਟ ਤੇ ਪਰਚਾ ਹੋ ਗਿਆ।
ਨਾਲੇ ਉਹ ਕਹਿ ਰਹੇ ਸੀ,
ਕਿਉਂਕਿ ਜਿਹੜੀ ਗਲੀ ਹੈ, ਇਹ ਗਲੀ ਬਣੀ ਹੋਈ ਹੈ, ਇਹ ਇਹ ਕੀ ਇੰਟਰਲੋਕਿੰਗ ਗਲੀ ਪਾਸ ਹੋਈ ਸੀ?
ਇਹ ਨਹੀਂ ਜੀ, ਇਹ ਇੰਟਰਲੋਕਿੰਗ ਦਾ
ਤੁਸੀਂ ਤੁਸੀਂ ਸਾਰੇ ਗਲੀ ਦਿਖਾਓ ਪਹਿਲਾਂ ਵੀ ਆ ਬਣੀ ਹੋਈ ਆ, ਦਿਖਾਓ ਪਹਿਲਾਂ ਇੱਧਰ ਨੂੰ।
ਇੰਟਰਲੋਕਿੰਗ ਦਾ ਬਿੱਲ ਪਾਸ ਹੋਇਆ ਜੀ।
ਆਹ ਦੇਖੋ, ਆਹ ਜਿਹੜੀ ਗਲੀ ਬਣੀ ਹੋਈ ਆ, ਕੀ ਕਹੀ ਗਈ ਆ।
ਇੰਟਰਲੋਕਿੰਗ ਪੱਚੀ ਸਾਲ ਦੀ ਗਲੀ ਬਣੀ ਹੋਈ ਹੈ। ਇੰਟਰਲੋਕਿੰਗ ਦਾ ਟੈਂਡਰ ਲੱਗਿਆ ਸੀ, ਇੰਟਰਲੋਕਿੰਗ ਦਾ ਹੀ ਬਿੱਲ ਪਾਸ ਹੋਇਆ, ਇੰਟਰਲੋਕਿੰਗ ਦੀ ਹੀ ਪੇਮੈਂਟ ਦਿੱਤੀ ਗਈ। ਇਹ ਗਲੀ ਬਣੀ ਨਹੀਂ। ਮੈਂ ਹੈਰਾਨ ਆ, ਇੰਨਾ ਝੂਠ। ਉਹ ਯਾਰ ਹੁਣ ਤਾਂ ਸਾਰਾ ਕੁਝ ਸਾਹਮਣੇ ਆ ਗਿਆ, ਹੁਣ ਤਾਂ ਸੱਚ ਮੰਨ ਲਾ ਵੀ ਹਾਂ ਮੈਂ ਇਹੋ ਜਿਹੇ ਘਪਲੇ ਕੀਤੇ ਨੇ। ਸੋ ਮੇਰੀ ਤਾਂ ਇਹ ਬੇਨਤੀ ਆ ਕਿ ਜਿਹੜਾ ਇਹੋ ਜਿਹੇ ਨੇ, ਹੋਰ ਵੀ ਸਾਨੂੰ ਖਦਸ਼ੇ ਨੇ ਕਿ ਇਹੋ ਜਿਹੇ ਘਪਲੇ ਹੋਏ ਨੇ। ਇੱਕ ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਇਹਦੀ ਤੇ ਇਹਦੇ ਰਿਸ਼ਤੇਦਾਰਾਂ ਦੀ ਪ੍ਰਧਾਨ ਬਣਨ ਤੋਂ ਪਹਿਲਾਂ ਤੇ ਪ੍ਰਧਾਨ ਬਣਨ ਤੋਂ ਬਾਅਦ ਇਹਦੇ ਕੋਲ ਜਿੰਨੀ ਚੱਲ ਚੱਲ ਜਾਇਦਾਦ ਆ, ਉਹਦੀ ਅਸੀਂ ਬੇਨਤੀ ਕਰਾਂਗੇ, ਅਸੀਂ ਜਾਵਾਂਗੇ ਵੀ ਉਹਦੀ ਜਾਂਚ ਕਰਾਈ ਜਾਵੇ। ਜੋ ਸਾਡੇ ਸੁਣਨ ਦੇ ਵਿੱਚ ਆਇਆ, ਬੇਸ਼ੁਮਾਰ ਦੌਲਤ ਇਕੱਠੀ ਹੋਈ ਆ ਨਗਰ ਕੌਂਸਲ ਨਾਲ, ਇਹੋ ਜਿਹੇ ਪਤਾ ਨਹੀਂ ਕਿੰਨੇ ਘਪਲੇ ਕਰ ਕਰ।
ਜਿਵੇਂ ਤੇ ਅੱਜ ਹਾਈ ਕੋਰਟ ਦੀ ਸਟੇ ਉਹਨਾਂ ਨੇ ਕਿਹਾ।
ਹਾਈ ਕੋਰਟ ਦੀ ਸਟੇ ਨਹੀਂ ਜੀ, ਤੁਸੀਂ ਆਰਡਰ ਪੜ੍ਹ ਲਓ।
ਅੱਛਾ ਜੀ।
ਉਹਨਾਂ ਨੇ ਚੌਵੀ ਤਰੀਕ ਤੱਕ ਕਿਹਾ ਵੀ ਇਹਨਾਂ ਤੇ ਕੋਈ ਬਲਪੂਰਵਕ ਕੁਝ ਵੀ ਤੁਸੀਂ ਯੂਜ਼ ਨਹੀਂ ਕਰਨਾ, ਕੋਈ ਪੁਲਿਸ ਧੱਕੇਸ਼ਾਹੀ ਨਾ ਕਰੇ। ਪੱਚੀ ਤਰੀਕ ਨੂੰ ਪੁਲਿਸ ਆਵੇ, ਸਾਨੂੰ ਆਪਣਾ ਜਵਾਬ ਦੇਵੇ। ਉਹਦੇ ਵਿੱਚ ਅਸੀਂ ਵੀ ਪਾਰਟੀਆਂ, ਅਸੀਂ ਵੀ ਜਾਵਾਂਗੇ, ਆਪਣੇ ਵੱਲੋਂ ਅਸੀਂ ਵੀ ਦੇਵਾਂਗੇ, ਪੁਲਿਸ ਨੇ ਵੀ ਦੇਣਾ।
ਪੁਰਸਕਾਰ
ਉਹ ਤੋਂ ਬਾਅਦ ਕੋਰਟ ਨੇ ਡਿਸਾਈਡ ਕਰਨਾ। ਤੁਹਾਨੂੰ ਟੋਟਲ ਗੁੰਮਰਾਹ ਕਰ ਰਿਹਾ ਜੀ। ਤੁਹਾਡੇ ਕੋਲ ਆਰਡਰ ਨੇ, ਤੁਸੀਂ ਆਪ ਸਿਆਣੇ ਹੋ।
ਇੱਕ ਕੋਟਲੀ ਸਾਹਿਬ ਕਹਿੰਦੇ ਵੀ ਅਕਾਲੀ ਦਲ, ਬੀਜੇਪੀ, ਕਾਂਗਰਸ ਦੇ ਵਿੱਚੋਂ ਗਏ ਹੋਏ, ਜਿਹੜਾ ਉਹ ਗਰੋਹ ਬਣਿਆ ਹੋਇਆ ਵੀ ਉਹ ਸਾਰੀਆਂ ਸਾਜ਼ਿਸ਼ਾਂ ਕਰਦਾ ਸੀ।
ਅੱਛਾ, ਇੱਕ ਹੋਰ ਕਹਿ ਰਹੇ ਜੀ ਉਹ।
ਮੰਤਰੀ ਸਾਹਿਬ ਨੂੰ ਤਾਂ ਇਹਦੇ ਬਾਰੇ ਘੱਟ ਹੀ ਪਤਾ।
ਚਲੋ ਜੀ, ਹੁਣ ਕੋਟਲੀ ਸਾਹਿਬ ਨੇ ਕਿਹਾ ਵੀ ਗੈਂਗ ਬਣਿਆ ਵੇ ਆ, ਕਾਂਗਰਸ ਚੋਂ ਗਿਆ ਵੇ ਆ, ਤਾਂ ਫਿਰ ਪਹਿਲਾਂ ਉਹਨਾਂ ਨੇ ਵੀ ਗੈਂਗ ਰੱਖਿਆ ਹੋਣਾ, ਉਹਨਾਂ ਨੂੰ ਪਤਾ ਹੋਣਾ ਜਿਹੜਾ ਗੈਂਗ ਰੱਖਿਆ। ਸਾਨੂੰ ਤਾਂ ਇਸ ਬਾਰੇ ਕੋਈ ਇਲਮ ਨਹੀਂ, ਅਸੀਂ ਤਾਂ ਸੱਚ ਤੇ ਖੜੇ ਆ। ਵੈਸੇ ਤਾਂ ਕੋਟਲੀ ਸਾਹਿਬ ਨੂੰ ਆਪ ਹੀ ਉਹਦਾ ਅਸਤੀਫਾ ਲੈ ਲੈਣਾ ਚਾਹੀਦਾ, ਏਡੀ ਕਰਪਸ਼ਨ ਆ ਸ਼ਹਿਰ ਦੇ ਸਾਹਮਣੇ ਆ ਗਈ, ਇਹ ਤਾਂ ਟੋਟਲ ਥੂ ਥੂ ਹੋ ਰਹੀ ਆ। ਉਹਨੂੰ ਆਪਣੇ ਆਪ ਹੀ ਉਹਦਾ ਮੋਰਲ ਰਾਈਟ ਹੀ ਨਹੀਂ ਬਣਦਾ ਉਸ ਚੇਅਰ ਤੇ ਬੈਠਣ ਦਾ।
ਅੱਛਾ ਵੀਰ ਜੀ, ਉਹ ਕਹਿ ਰਹੇ ਸੀ ਵੀ ਜਿੰਨੇ ਵੀ ਕੰਮ ਹੁੰਦੇ ਨੇ ਈਓ ਸਾਹਿਬ ਦੇ ਤੇ ਐਸਓ ਸਾਹਿਬ ਦੇ ਪਹਿਲਾਂ ਸਾਈਨ ਹੁੰਦੇ ਨੇ, ਵੀ ਜੋ ਵੀ ਹੈ ਜੀ ਘਪਲਾ ਹੁੰਦਾ, ਤੁਸੀਂ ਉਹ ਕਿਉਂ ਇਦਾਂ ਕਰ ਰਹੇ ਹੋ?
ਉਹ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਘਪਲਾ ਹੋਇਆ ਈਓ ਸਾਹਿਬ ਵੱਲੋਂ, ਈਓ ਸਾਹਿਬ ਦੀ ਤਾਂ ਨੌਲੇਜ ਚ ਆਇਆ ਤੇ ਠੇਕੇਦਾਰ ਨੇ ਐਫੀਡੇਵਿਟ ਦਿੱਤਾ ਕਿ ਮੇਰੇ ਤੋਂ ਪੈਸੇ ਹੀ ਇਹ ਦੋ ਬੰਦਿਆਂ ਨੇ ਲਿੱਤੇ ਨੇ।
ਮੇਰੇ ਤੋਂ ਪੈਸੇ ਹੀ ਲਿੱਤੇ ਨੇ ਇਹਨਾਂ ਨੇ ਤੇ ਪੁਲਿਸ ਨੇ ਉਹਦੇ ਤੇ ਈਓ ਸਾਹਿਬ ਨੇ ਕਾਰਵਾਈ ਕਰਤੀ ਵੀ ਠੀਕ ਹੈ। ਜੇ ਪੁਲਿਸ ਈਓ ਸਾਹਿਬ ਨੂੰ ਦੋਸ਼ੀ ਪਾਉਂਦੀ ਤਾਂ ਈਓ ਸਾਹਿਬ ਤੇ ਕਰ ਦਿੰਦੀ।
ਇੱਕ ਨਾ ਪ੍ਰਧਾਨ ਦਾ ਕਹਿਣਾ ਸੀ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਪਹਿਲਾਂ ਕਿ ਮੈਂ ਕ- ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਵਾਂ, ਇਸ ਕਰਕੇ ਮੇਰੇ ਤੇ ਪ੍ਰੈਸ਼ਰ ਪੈ ਰਿਹਾ।
ਉਹ ਨਹੀਂ ਜੀ, ਫਾਲਸ ਫਾਲ
ਦੂਜਾ ਮੈਂ ਦਲਿਤ ਪਰਿਵਾਰ ਨਾਲ ਤਾਲੁਕ ਰੱਖਦਾ, ਗਰੀਬ ਪਰਿਵਾਰ ਤੋਂ ਹਾਂ।
ਉਹ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਜੀ। ਪਹਿਲਾਂ ਤਾਂ ਨੰਬਰ ਇੱਕ ਜਿਹੜੀ ਗੱਲ ਆ, ਉਹ ਤਾਂ ਬਹੁਤ ਮਿੰਨਤਾਂ ਕੀਤੀਆਂ ਉਹਨਾਂ ਨੇ, ਮੈਨੂੰ ਪਾਰਟੀ 'ਚ ਲੈ ਲਓ। ਸਰ ਭਗਵੰਤ ਸਿੰਘ ਮਾਨ ਜੀ ਦੀ, ਸੋਹਣ ਸਾਹਿਬ ਦੀ ਸੋਚ ਆ ਵੀ ਮੈਂ ਤਾਂ ਜਿੰਨੇ ਸਾਫ਼ ਸੁਥਰੇ ਵਧੀਆ ਅਕਸ ਵਾਲੇ ਬੰਦੇ ਨੇ ਮੈਂ ਉਹ ਲੈਣੇ ਨੂੰ, ਤਾਂ ਬਹੁਤ ਦੇਰ ਦਾ ਮਿੰਨਤਾਂ ਕਰ ਰਿਹਾ। ਜਦੋਂ ਹੱਥ ਨਾ ਪਹੁੰਚੇ ਥੂ ਕੌੜੀ, ਉਹੀ ਜੀ ਕੋਈ ਗੱਲ ਨਹੀਂ। ਜਿਹੜੀ ਐਸੀ ਭਾਈਚਾਰੇ ਵਾਲੀ ਆ ਸੁਖਮਨਜੀਤ ਜੀ ਨੇ, ਸਾਡੇ ਹੋਰ ਕੌਂਸਲਰ ਭਾਈ ਸਾਹਿਬ ਨੇ, ਜਿੰਨੇ ਨੇ, ਕਦੇ ਕੋਈ ਇਹੀ ਜੀ ਗੱਲ ਨਹੀਂ। ਇਹ ਤਾਂ ਇੱਕ ਜਾਣ ਕੇ ਕੁਝ ਬੰਦਿਆਂ ਨੂੰ ਆਦਤ ਹੁੰਦੀ ਆ ਕਿ ਇਹੋ ਜਿਹੇ ਸਮਾਜ ਦੇ ਵਿੱਚ ਦਰਾਰਾਂ ਪਾਈਆਂ ਜਾਣ।
ਜਿਵੇਂ ਪ੍ਰਧਾਨ ਦਾ ਕਹਿਣਾ ਵੀ ਪ੍ਰਧਾਨ ਤਾਂ ਅਨਪੜ੍ਹ ਵੀ ਚੱਲ ਜਾਂਦਾ, ਬਾਕੀ ਜਿਹੜੇ ਇੰਨੇ ਪੜ੍ਹੇ ਲਿਖੇ ਰੱਖੇ ਅਹ ਰੱਖੇ ਹੋਏ ਨੇ ਅਫਸਰ, ਵੀ ਉਹਨਾਂ ਦੀ ਵੀ ਤਾਂ ਕੋਈ ਡਿਊਟੀ ਬਣਦੀ ਹੈ।
ਬਹੁਤ ਸਿਆਣੀ ਗੱਲ ਆ ਜੀ, ਤਾਂ ਹੀ ਕੋਟਲੀ ਸਾਹਿਬ ਨੇ ਸੋਚ ਸਮਝ ਕੇ ਅਕਾਊਂਟ ਦਾ ਕੰਮ ਕਰਦੇ ਨੇ, ਕਿੱਡਾ ਬਰੀਕੀ ਦਾ ਕੰਮ ਹੈ ਪੈਸਿਆਂ ਵਾਲਾ, ਤਾਂ ਹੀ ਇਹਨਾਂ ਨੂੰ ਪ੍ਰਧਾਨ ਬਣਾਇਆ ਹੋਊਗਾ। ਤਾਂ ਪੜ੍ਹੇ ਲਿਖੇ ਨੇ ਨਾ ਜੀ, ਕੋਈ ਅਨਪੜ੍ਹ ਹੁੰਦੇ ਆਪਾਂ ਇਸ ਗੱਲ ਤੇ ਗੌਰ ਕਰ ਲੈਂਦੇ। ਇਹ ਤਾਂ ਦੇਖੋ ਕਿੱਡਾ ਆੜਤ ਸਾਂਭਦੇ ਨੇ, ਮਨੀਮੀ ਦਾ ਕੰਮ ਕਰਦੇ ਨੇ, ਕਿੰਨੇ ਪੜ੍ਹੇ ਲਿਖੇ ਨੇ, ਕਿੰਨੇ ਸਮਝਦਾਰ ਨੇ।
Thank you sir, thank you ਜੀ। Okay sir.
ਗਲੀ ਨਹੀਂ ਬਣੀ ਹੈ, ਜਿਹੜਾ ਜਿਹੜਾ ਗਲੀ ਦਾ ਮਾਮਲਾ ਚੱਲ ਰਿਹਾ, ਪਹਿਲਾਂ ਵੀ ਤੁਸੀਂ ਇਹ ਮੁੱਦਾ ਉਠਾਇਆ ਕਈ ਵਾਰ, ਇਸ ਸੰਬੰਧੀ ਕੀ ਕਹਿਣਾ ਜੀ ਅੱਜ?
ਮੈਂ ਇਹ ਮੁੱਦਾ, ਮੈਂ ਤਾਂ ਹੁਣ ਆਮ ਆਦਮੀ ਪਾਰਟੀ ਜੁਆਇਨ ਕਰੀ ਆ, ਮੈਂ ਮੁੱਦਾ ਇਹ ਦੋ ਸਾਲ ਦਾ ਉਠਾ ਰਿਹਾ।
ਹਾਂਜੀ। ਹੂੰ। ਅੱਛਾ।
ਜਦੇ ਮੈਨੂੰ ਇਸ ਬਾਰੇ ਮੈਂ, ਮੇਰੀ ਮਿਸਿਸ ਨੇ ਇੱਥੋਂ ਚੋਣ ਲੜੀ ਆ, ਮੈਂ ਇੱਥੇ ਨਿਗਾਹ ਰੱਖਦਾ ਪੂਰੀ। ਜਦ ਮੈਨੂੰ ਪਤਾ ਲੱਗਿਆ ਸੀ ਵੀ ਇਹ ਗਲੀ ਬਿਨਾਂ ਕੰਮ ਕੀਤੇ ਕਾਗਜ਼ਾਂ ਦੇ ਵਿੱਚ ਬਣ ਗਈ, ਮੈਂ ਇਹਦੀ ਆਰ ਟੀ ਆਈ ਲਈ। ਉਹ ਆਰ ਟੀ ਆਈ ਲੈਣ ਤੋਂ ਬਾਅਦ ਹੀ ਜਿਹੜਾ ਉਹ ਉਰੇ ਦਾ ਕਾਉਂਸਲਰ ਆ, ਕਿਉਂਕਿ ਠੱਗੀ ਉਹਦੀ ਸੀ, ਉਹਨੇ ਇੱਕ ਫੋਕੀ ਜੀ ਐਪਲੀਕੇਸ਼ਨ ਦੇ ਕੇ ਉਹਨੂੰ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਥਾਣੇ ਦੇ ਵਿੱਚ ਐਪਲੀਕੇਸ਼ਨ ਦੇ ਕੇ ਉਹਨੂੰ ਵਾਪਸ ਲੈ ਲਿਆ। ਤੇ ਜਿਹੜੀ ਹਰਿੰਦਰ ਹਰਜਿੰਦਰ ਸਿੰਘ ਡੀਐਸਪੀ ਕੋਲ ਦਰਖਾਸਤ ਸੀ, ਉਹ ਵੀ ਮੇਰੀ ਦਿੱਤੀ ਹੋਈ ਦਰਖਾਸਤ ਸੀ ਉਸ ਵੇਲੇ। ਉਹ ਵੀ ਚਲੋ ਅਸੀਂ ਤਾਂ ਪੈਸਾ ਇਹਦੇ ਤੇ ਖਰਚਣਾ ਕੀ ਸੀ, ਨਾ ਅਸੀਂ ਕਰਪਸ਼ਨ ਕਰਦੇ ਹਾਂ, ਨਾ ਇਹ ਜੀ ਤੇ ਪੈਸੇ ਖਰਚਦੇ ਹਾਂ। ਕਿਸੇ ਨੇ ਅਪਰੋਚ ਕਰਕੇ, ਕਾਉਂਸਲਰ ਨੇ ਉਰੇ ਦੇ ਨੇ, ਕਿਸੇ ਨੇ ਕੁਛ ਆਪਣੇ ਪੈਸੇ ਪੂਸੇ ਦੇ ਕੇ ਉਹ ਤੋਂ ਗੋਲਮੋਲ ਦੀ ਰਿਪੋਰਟ ਬਣਵਾ ਲਈ ਸੀ।
ਅੱਛਾ।
ਉਦੋਂ ਬਾਅਦ ਇਹ ਭਖਦਾ ਰਿਹਾ ਮੁੱਦਾ। ਚਲੋ ਹਾਈ ਕੋਰਟ ਨੇ ਕੋਈ ਵੀ ਅਰੈਸਟ ਤੇ ਕਰਤੀ ਉਹਦੀ ਮਹੀਨੇ ਵਾਸਤੇ ਪ੍ਰਧਾਨ ਦੀ। ਚਲੋ ਮਾਨਯੋਗ ਹਾਈ ਕੋਰਟ ਆ, ਜਿਹੜਾ ਕੁਝ ਉਹਨੂੰ ਠੀਕ ਲੱਗਿਆ ਉਹਨੇ ਕੀਤਾ, ਪਰ ਅਰੈਸਟ ਸਟੇ ਹੋਣ ਨਾਲ ਇਹ ਥੋੜਾ ਵੀ ਇਹ ਘਪਲਾ ਖਤਮ ਹੋ ਜਾਊਗਾ।
ਹੂੰ।
ਜਿਹੜੀ ਪੁਲਿਸ ਨੇ ਹੁਣ ਵੀ ਪਰਚਾ ਦਿੱਤਾ, ਉਹਦੇ ਵਿੱਚ ਵੀ ਬਹੁਤ ਖਾਮੀਆਂ ਨੇ।
ਅੱਛਾ।
ਜਿਹੜਾ ਐਫੀਡੈਵਿਟ ਆ, ਐਫੀਡੈਵਿਟ ਵੀ ਠੇਕੇਦਾਰ ਤੋਂ ਮੈਂ ਲਿਆ ਸੀ, ਐਫੀਡੈਵਿਟ ਵੀ ਮੇਰੇ ਕੋਲ ਆ, ਅਸਲ ਐਫੀਡੈਵਿਟ ਆ ਜੀ।
ਹੂੰ।
ਐਫੀਡੈਵਿਟ ਦੇ ਵਿੱਚ ਉਹਨੇ ਸਾਫ਼ ਕਿਹਾ ਵੀ ਕੌਂਸਲਰ ਤੇ ਕੌਂਸਲਰ ਦੀ ਘਰ ਵਾਲੀ ਮੈਨੂੰ ਘਰੋਂ ਲੈ ਕੇ ਕਾਰ ਦੇ ਵਿੱਚ ਬਿਠਾ ਕੇ ਪ੍ਰਧਾਨ ਕੋ ਗਏ ਨੇ। ਉੱਥੋਂ ਉਹਨਾਂ ਨੇ ਉਹ ਬਿੱਲ ਬਣਵਾ ਕੇ ਮੈਨੂੰ ਚੈੱਕ ਦੇ ਕੇ ਮੇਰੇ ਤੋਂ ਪੈਸੇ ਲਏ।
ਹਾਂਜੀ।
ਸਾਫ਼ ਹੈ। ਪੁਲਿਸ ਨੇ ਹੁਣ ਵੀ ਗੋਲ ਮੋਲ ਕਰਨ ਦੀ ਕੌਂਸਲਰ ਤੇ ਉਹਦੀ ਘਰ ਵਾਲੀ ਨੂੰ ਬਾਹਰ ਰੱਖਿਆ ਇਹਦੇ ਵਿੱਚ।
ਇਹ ਵੀ ਇੱਕ ਬਹੁਤ ਵੱਡੀ ਵਜ੍ਹਾ ਜਿਹੜਾ ਇੱਕ ਮਹੀਨੇ ਦੀ ਡਿਲੇ ਹੋਈ ਹੈ ਇਹਦੇ ਵਿੱਚ, ਜਿਹੜਾ ਉਹਦਾ ਨਾਂ ਵਿੱਚ ਨਹੀਂ ਰੱਖਿਆ, ਕਿਉਂਕਿ ਉਹ ਨਾਂ ਤਾਂ ਵਿੱਚ ਆਉਣਾ ਹੀ ਆਉਣਾ ਜਦ ਐਫੀਡੇਵਿਟ ਦੇ ਵਿੱਚ ਨਾਂ ਆ, ਐਫ ਆਈ ਆਰ ਦੇ ਵਿੱਚ ਵੀ ਉਹਦੇ ਬਿਆਨਾਂ ਦੇ ਵਿੱਚ ਉਹ ਨਾਂ ਆ ਜਿਹੜਾ ਐਫੀਡੇਵਿਟ ਲਿਖਿਆ ਹੋਇਆ।
ਦੁਬਾਰਾ ਫਿਰ ਤੁਸੀਂ ਕਰੋਗੇ ਕੌਂਸਲਰ ਦੀ ਘਰ ਵਾਲੀ ਤੇ ਕੌਂਸਲਰ?
ਨਹੀਂ, ਮੈਂ ਕੋਰਟ 'ਚ ਜਾਊਂਗਾ ਜੀ, ਮੈਂ ਕੋਰਟ 'ਚ ਜਾਊਂਗਾ ਜੀ, ਮੈਂ ਇਹਦਾ ਖਹਿੜਾ ਥੋੜ੍ਹਾ ਛੱਡੂੰਗਾ। ਜਿਹਦਾ ਠੱਗੀ ਲਾਈ ਆ ਉਹ ਬੰਦੇ ਨੂੰ ਬਾਹਰ ਥੋੜ੍ਹਾ ਛੱਡਾਂਗੇ ਅਸੀਂ, ਚਾਹੇ ਕੋਈ ਉਹਦੀ ਮਦਦ ਕਰੇ ਚਾਹੇ ਨਾ ਕਰੇ, ਉਹਨੂੰ ਵਿੱਚ ਵਿੱਚ ਲੈ ਕੇ ਆਵਾਂਗੇ, ਪ੍ਰਧਾਨ ਨੂੰ ਵੀ ਵਿੱਚ ਲੈ। ਹੁਣ ਈਓ ਸਾਹਿਬ ਦੀ ਗੱਲ ਕਰਦੇ, ਈਓ ਸਾਹਿਬ ਕੋਲ ਦਸ ਕਮੇਟੀਆਂ ਨੇ ਜੀ। ਉਸ ਵੇਲੇ ਉਹਨਾਂ ਕੋਲ ਚਾਰ ਕਮੇਟੀਆਂ ਦਾ ਚਾਰਜ ਸੀ, ਉਹਨਾਂ ਦੇ ਕਾਊਂਟਰ ਸਾਈਨ ਨੇ, ਉਹ ਸਫੇਦ ਤੇ ਵੀ ਕਰ ਦਿੰਦੇ ਨੇ। ਜਿਹੜੇ ਨਿਗਰਾਨ ਲਾਏ ਨੇ ਕਮੇਟੀ ਦੇ ਉੱਤੇ ਅਫਸਰ ਤਾਂ ਇਹ ਠੱਗੀਆਂ ਹੀ ਕਰੀ ਜਾਣਗੇ ਜੀ। ਜਿਹੜੇ ਥੱਲੇ ਲੈਵਲ ਦੇ ਅਫਸਰ ਨੇ ਫਿਰ ਤਾਂ ਉਹ ਠੱਗੀਆਂ ਹੀ ਕਰੀ ਜਾਣਗੇ ਜੇ ਪ੍ਰਧਾਨ ਨੇ ਗੌਰ ਨਹੀਂ ਰੱਖਣੀ ਜੀ। ਪ੍ਰਧਾਨ ਕੋਲ ਇੱਕ ਅਥਾਰਟੀ ਆ ਸੈਨਾ ਦੀ, ਉਹ ਅਥਾਰਟੀ ਕਾਹਦੇ ਵਾਸਤੇ ਆ? ਬਾਕੀ ਗੁਰਕੀਰਤ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਬਹੁਤ ਆਪਣੇ ਆਪ ਨੂੰ ਸ਼ਰੀਫ ਹੋਣ ਦਾ ਜੋ ਨਾਟਕ ਕੀਤਾ ਵੀ ਧੱਕਾ ਕਰ ਰਹੀ ਆ ਸਰਕਾਰ। ਹੁਣੇ ਤੁਹਾਡੇ ਸਾਹਮਣੇ ਦੋ ਨੰਬਰ ਵਾਰਡ 'ਚ ਚੋਣ ਹੋ ਰਹੀ ਹੈ, ਉੱਥੇ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਨਹੀਂ ਰਿਜੈਕਟ ਹੋਏ। ਬਹੁਤ ਇਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਕਈਆਂ ਨੇ ਆਪਣੇ ਕੈਂਡੀਡੇਟਾਂ ਦੇ ਕਾਗਜ਼ ਰਿਜੈਕਟ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਕਰਾਈਏ ਤੇ ਸਰਕਾਰ ਦੇ ਗਲ ਪਈਏ। ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਹੋਏ। ਧੱਕਾ ਇਹ ਹੁੰਦਾ ਵੀ ਕਾਗਜ਼ ਰਿਜੈਕਟ ਹੋ ਗਏ ਕਿਸੇ ਦੇ, ਧੱਕੇ ਨਾਲ ਰਿਜੈਕਟ ਹੋ ਗਏ। ਫਿਰ ਪੂਰਾ ਪੀਸਫੁਲੀ ਉੱਥੇ ਇਲੈਕਸ਼ਨ ਚੱਲ ਰਿਹਾ। ਦੋ ਹਜ਼ਾਰ ਇੱਕੀ ਦੇ ਵਿੱਚ ਕੌਂਸਲ ਦਾ ਇਲੈਕਸ਼ਨ ਖੰਨੇ ਵੀ ਹੋ ਕੇ ਗਿਆ। ਤੁਸੀਂ ਉਸ ਵੇਲੇ ਆਪੋਜੀਸ਼ਨ ਦੇ ਮੈਂਬਰਾਂ ਤੋਂ ਪੁੱਛੋ ਸਹੀ, ਇਹਨਾਂ ਨੇ ਕਿੱਡਾ ਵੱਡਾ ਧੱਕਾ ਕੀਤਾ ਕੋਟਲੀ ਦੀ ਅਗਵਾਈ ਦੇ ਵਿੱਚ। ਮੇਰੇ ਨਾਲ ਕਿੱਡਾ ਧੱਕਾ ਹੋਇਆ। ਮੇਰੇ ਪਰਿਵਾਰ ਦੇ ਮੇਰੇ ਪੰਜਾਹ ਬੰਦੇ ਪੁਲਿਸ ਦੇ ਅੰਦਰ ਵਾੜ ਕੇ, ਐਸਪੀ, ਦੋ ਡੀਐਸਪੀ, ਤਿੰਨ ਐਸਐਚਓ ਵਾੜ ਕੇ ਅੰਦਰ ਮੇਰੇ ਕੁੱਟਮਾਰ ਕੀਤੀ ਸੀ, ਸਾਡੇ ਤੇ ਪਰਚਾ ਦੇ ਕੇ ਅੰਦਰ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਤਿੰਨ ਘੰਟੇ ਬੂਥਾਂ ਤੇ ਨਹੀਂ ਆਉਣ ਦਿੱਤਾ ਸਵੇਰੇ। ਧੱਕਾ ਉਹਨੂੰ ਧੱਕਾ ਕਹਿੰਦੇ ਨੇ, ਇਹਨੂੰ ਧੱਕਾ ਨਹੀਂ ਕਹਿੰਦੇ। ਇਹਨਾਂ ਨੇ ਲੁੱਟੀਆਂ ਨੇ ਇਲੈਕਸ਼ਨਾਂ, ਹੁਣ ਲੋਕ ਇਹਨਾਂ ਨੂੰ ਜਵਾਬ ਦੇ ਰਹੇ ਨੇ। ਸਾਰਿਆਂ ਨਾਲੋਂ ਵੱਡਾ ਜਿਹੜਾ ਧੱਕਾ ਖੰਨੇ ਦੇ ਵਿੱਚ ਧੱਕੇ ਦੀ ਪਿਰਤ ਪਾਈ ਆ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਪਾਈ ਆ। ਇਹਦੇ ਨਾਲ ਜਿਹੜੀ ਜੁੰਡਲੀ ਹੁਣ ਕੋਈ ਸਮਰਾਲੇ ਬੈਠਾ, ਕੋਈ ਕਿਤੇ ਬੈਠਾ, ਉਹ ਸਾਰੀ ਜੁੰਡਲੀ ਨੇ ਇਕੱਠੇ ਹੋ ਕੇ ਤੇ ਪਿਰਤ ਪਾਈ ਆ। ਸਰਦਾਰ ਤਰਨਪ੍ਰੀਤ ਸਿੰਘ ਸੌਂਦ ਇੱਕ ਸ਼ਰੀਫ ਬੰਦੇ ਨੇ, ਉਹ ਇਮਾਨਦਾਰੀ ਤੇ ਆਪਣਾ ਕੰਮ ਕਰਦੇ ਨੇ, ਉਹ ਕੋਈ ਧੱਕੇ ਵੱਲ ਨੂੰ ਨਹੀਂ ਜਾ ਰਹੇ। ਧੱਕਾ ਇਹਨਾਂ ਨੇ ਕੀਤਾ। ਹੁਣ ਇਹ ਜਿਹੜਾ ਇਹ ਕਰਪਸ਼ਨ ਪਿਛਲੇ ਪੰਜਾਹ ਸਾਲ ਤੋਂ ਕਰਦੇ ਆ ਰਹੇ ਨੇ ਕਾਂਗਰਸ ਵਾਲੇ, ਇੱਕ ਵਾਰ ਕੌਂਸਲ ਦੇ ਉੱਤੇ ਅਕਾਲੀ ਦਲ ਦਾ ਕਬਜ਼ਾ ਹੋਇਆ ਨਹੀਂ, ਹਰੇਕ ਵਾਰ ਕਾਂਗਰਸ ਦੇ ਉੱਤੇ ਕਾਬਜ਼ ਰਹੀ ਹੈ। ਜੋ ਹਾਲਾਤ ਖੰਨੇ ਦੇ ਨੇ ਉਹ ਸਾਰੀ ਦੇਣ ਕਾਂਗਰਸ ਦੀ ਹੈ। ਹੁਣ ਇਹ ਤੜਫਦੇ ਨੇ ਜੇ ਕਰਪਸ਼ਨ ਨੂੰ ਫੜਿਆ ਜਾ ਰਿਹਾ। ਇਹ ਕਰਪਸ਼ਨ ਨਹੀਂ ਤਾਂ ਹੋਰ ਕੀ ਹੈ ਜੀ? ਇਹਦਾ ਕੌਣ ਜ਼ਿੰਮੇਵਾਰ ਆ? ਸਰਕਾਰਾਂ ਜ਼ਿੰਮੇਵਾਰ ਨੇ। ਚਾਰਾ ਘਟਾਲੇ ਦੇ ਵਿੱਚ ਲਾਲੂ ਫੜਿਆ ਗਿਆ, ਲਾਲੂ ਤਾਂ ਮੁੱਖ ਮੰਤਰੀ ਸੀ, ਉਹ ਕਿਤੇ ਆਪ ਦੇਖਦਾ ਸੀ ਚਾਰੇ ਘਟਾਲੇ ਦਾ ਕੰਮ? ਜੋ ਮੇਨ ਆ ਉਹ ਸ਼ਹਿਰ ਦਾ ਪ੍ਰਧਾਨ ਆ, ਉਹਦੀ ਜ਼ਿੰਮੇਵਾਰੀ ਬਣਦੀ ਆ। ਇਸ ਲਈ ਸਾਰਾ ਕੁਝ ਠੀਕ ਹੋ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਸਾਨੂੰ ਕੋਰਟ ਤੇ ਪੂਰਨ ਭਰੋਸਾ, ਅਦਾਲਤਾਂ ਦੇ ਵਿੱਚ ਸਾਰੇ ਫੈਸਲੇ ਠੀਕ ਹੁੰਦੇ ਨੇ। ਕੋਈ ਗੱਲ ਨਹੀਂ, ਜੇ ਕੋਰਟ ਨੇ ਰਿਲੀਫ ਦਿੱਤਾ, ਅੱਗੇ ਜਾ ਕੇ ਪੱਚੀ ਤਰੀਕ ਨੂੰ ਉਹਦਾ ਕੋਈ ਹੱਲ ਹੋਊ।
ਤੁਸੀਂ ਇਸ ਮੁੱਦੇ ਤੇ?
ਪਹਿਲਾਂ ਤਾਂ ਮੈਂ ਸਾਰੇ ਇੱਥੇ ਆਏ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਹੜਾ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਤੁਸੀਂ ਆਏ ਹੋ ਵੀਰੂ ਕਰਿਆਨਾ ਸਟੋਰ ਵਾਲੀ ਗਲੀ ਦੇ ਵਿੱਚ।
ਔਰ ਮੇਰੇ ਤੋਂ ਪਹਿਲਾਂ ਸੁਨੀਲ ਕੁਮਾਰ ਨੀਟਾ ਜੀ, ਪੌਂਪੀ ਜੀ, ਆਪਣੇ ਜੀਤ ਸਿੰਘ ਜੀ, ਇਹਨਾਂ ਨੇ ਬਹੁਤ ਵਧੀਆ ਵਿਸਥਾਰ ਦੇ ਨਾਲ ਸਾਰੀਆਂ ਗੱਲਾਂ ਕੀਤੀਆਂ ਨੇ। ਜਿਹੜੀ ਸੱਚਾਈ ਹੈ ਕਦੇ ਛੁਪੀ ਨਹੀਂ ਹੈਗੀ, ਉਹ ਸਭ ਦੇ ਸਾਹਮਣੇ ਆਉਂਦੀ ਆ। ਆਪਾਂ ਜਿੰਨਾ ਮਰਜ਼ੀ ਝੂਠ ਬੋਲ ਲਈਏ, ਜਿੰਨਾ ਮਰਜ਼ੀ ਆਪਾਂ ਜੋ ਮਰਜ਼ੀ ਕਹਿ ਲਈਏ, ਲੇਕਿਨ ਜਿਹੜੀ ਸੱਚਾਈ ਆ ਕਦੇ ਨਹੀਂ ਛੁਪਦੀ ਹੈਗੀ। ਆ ਸਾਡੇ ਸਤਿਕਾਰਯੋਗ ਜਿਹੜੇ ਐਕਸ ਕਾਉਂਸਲਰ ਨੇ ਜੀਤ ਸਿੰਘ ਜੀ, ਇਹਨਾਂ ਨੇ ਆਪਣਾ ਘਪਲਾ ਕੱਢਿਆ, ਇਹ ਐਫੀਡੈਵਿਟ ਲਿਆ ਆਪਣੇ ਉੱਥੋਂ ਜਾ ਕੇ ਨਗਰ ਕੌਂਸਲ ਦੇ ਵਿੱਚੋਂ ਸਾਰਾ ਰਿਕਾਰਡ ਕਢਵਾਇਆ, ਰਿਕਾਰਡ ਬੋਲਦਾ ਸਾਰਾ। ਆ ਗਲੀ ਦੇ ਵਿੱਚ ਅਸੀਂ ਖੜੇ ਆ, ਆ ਗਲੀ ਦੇਖ ਲਓ, ਦੱਸੋ ਕਿ ਕਿਹੜੀ ਇੰਟਰਲੋਕਿੰਗ ਟਾਇਲ ਲੱਗੀ ਹੈ ਇਹਦੇ ਤੇ ਜੀ, ਕਿਹੜੀਆਂ ਜੀ ਰੋਡ ਗਲੀਆਂ ਨਵੀਆਂ ਲੱਗੀਆਂ ਨੇ। ਹਰ ਗੱਲ ਨਾ ਇਹ ਕਹਿ ਦਿੰਦੇ ਨੇ ਪੋਲੀਟੀਕਲ ਪੋਲੀਟੀਕਲ। ਕਿਆ ਸਰਕਾਰਾਂ ਦੇ ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਨਗਰ ਕੌਂਸਲ ਦੇ ਉੱਤੇ? ਨਗਰ ਕੌਂਸਲ ਤੇ ਜਿਹੜਾ ਪ੍ਰਧਾਨ ਬੈਠਾ ਸ਼ਰੇਆਮ ਧੱਕਾ ਕਰ ਰਿਹਾ, ਸ਼ਰੇਆਮ ਉਹਨੇ ਇਹ ਮਤਲਬ ਕਿ ਕਰਪਸ਼ਨ ਕੀਤੀ ਹੈ। ਮਾਨਯੋਗ ਅਦਾਲਤ ਦੇ ਹੁਕਮ ਨੇ, ਅਦਾਲਤ ਵਾਲਿਆਂ ਨੇ ਚੌਵੀ ਤਰੀਕ ਤੱਕ ਇਹਨਾਂ ਨੂੰ ਰਿਲੀਫ ਦਿੱਤੀ ਵੀ ਇਹਨਾਂ ਨੂੰ ਕੁਛ ਨਹੀਂ ਕਹਿਣਾ ਹੈਗਾ। ਰਿਕਾਰਡ ਮੰਗੇ ਨੇ, ਤੁਹਾਡੇ ਸਾਹਮਣੇ ਦੁੱਧੋ ਦੁੱਧ ਪਾਣੀ ਪਾਣੀ ਹੋ ਜਾਊਗਾ। ਜਦੋਂ ਰਿਕਾਰਡ ਲੈ ਕੇ ਜਾਣਗੇ ਉੱਥੇ ਸਰਕਾਰੀ ਅਦਾਰੇ ਤਾਂ ਰਿਕਾਰਡ ਬੋਲੂਗਾ ਵੀ ਇਹ ਗਲੀ ਬਣੀ ਹੈ ਕਿ ਨਹੀਂ ਬਣੀ, ਰਿਕਾਰਡ ਦੱਸੂਗਾ। ਸਾਨੂੰ ਵੀ ਐਡੀ ਗੱਲ ਦੱਸਣ ਦੀ ਲੋੜ ਨਹੀਂ ਹੈਗੀ, ਰਿਕਾਰਡ ਬੋਲਦਾ ਇਸ ਗੱਲ ਦੇ ਵਿੱਚ। ਹਰ ਗੱਲ ਦੇ ਵਿੱਚ ਅਸੀਂ ਕਹਿ ਦਿੰਦੇ ਆ ਇਹਦਾ ਜੀ ਪੋਲੀਟੀਕਲ ਗੇਮ ਹੈ ਜੀ, ਉਹ ਧੱਕਾ ਕਰ ਰਿਹਾ। ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਤਨਪ੍ਰੀਤ ਸਿੰਘ ਸੋਹਣ ਜੀ ਅੱਜ ਵੀ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ। ਦੋ ਨੰਬਰ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਬੜਾ ਪੀਸਫੁਲੀ, ਜੇਕਰ ਤੁਹਾਨੂੰ ਕੋਈ ਬੋਲ ਵੀ ਗਿਆ ਤੇ ਅੱਗੇ ਤੋਂ ਹੱਥ ਬੰਨ੍ਹਦੇ ਹੋ ਇਦਾਂ ਦਾ ਕਰਕੇ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਇਹਨਾਂ ਨੇ ਕਿਉਂ ਹਾਰ ਤਾਂ ਇਹ ਗਏ, ਇਹਨਾਂ ਦੇ ਪੱਲੇ ਹੁਣ ਕੁਝ ਹੈ ਤਾਂ ਹੈ ਨਹੀਂ, ਨਾ ਕਾਂਗਰਸ ਪਾਰਟੀ ਦੇ ਪੱਲੇ ਆ ਕੁਛ, ਨਾ ਬੀਜੇਪੀ ਦੇ ਪੱਲੇ ਆ, ਨਾ ਕੋਈ ਅਕਾਲੀ ਦਲ ਦੇ ਪੱਲੇ ਆ। ਹਾਰ ਤਾਂ ਇਹ ਗਏ। ਹਾਰਿਆ ਹੋਇਆ ਬੰਦਾ ਰੌਲਾ ਰੱਪਾ ਪਾਉਂਦਾ ਹੁੰਦਾ, ਹਾਰਾ ਹੋਇਆ ਹਮੇਸ਼ਾ ਲੜਾਈ ਕਰਦਾ ਹੁੰਦਾ, ਇਹ ਹਾਰ ਚੁੱਕੇ ਨੇ। ਇਸ ਕਰਕੇ ਜਿਹੜਾ ਵੀ ਇਹ ਗੱਲ ਹੈਗੀ ਆ, ਇਹਨਾਂ ਨੂੰ ਨਗਰ ਕੌਂਸਲ ਦੇ ਪ੍ਰਧਾਨ ਨੂੰ ਨਾ ਗੱਲ ਬੜੀ ਸੋਚ ਸਮਝ ਕੇ ਕਰਨੀ ਚਾਹੀਦੀ ਆ। ਇੰਨਾ ਝੂਠ, ਇੰਨਾ ਝੂਠ, ਇਸ ਕੁਰਸੀ ਤੇ ਬੈਠ ਕੇ ਇਹਨੂੰ ਝੂਠ ਨਹੀਂ ਬੋਲਣਾ ਚਾਹੀਦਾ ਹੈਗਾ। ਝੂਠ ਲੋਕਾਂ ਨੂੰ ਪਤਾ ਸਾਰਾ ਵੀ ਤੁਸੀਂ ਕੀ ਗੱਲਾਂ ਕਰ ਰਹੇ ਹੋ। ਇਹ ਬੀਰੂ ਕਰਿਆਨਾ ਵਾਲੀ ਸਟੋਰ ਵਾਲੀ ਜਿਹੜੀ ਗਲੀ ਹੈ ਨਹੀਂ ਬਣੀ, ਔਰ ਸਾਰੀ ਦੁਨੀਆ ਨੂੰ ਪਤਾ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ।
ਜਿਵੇਂ
Thank you.